ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਬੰਦਾ ਦੇਖੋ ਜੀ ਇੱਧਰ ਨੂੰ ਲੈ ਵੀਰੇ ਆ ਬੰਦਾ ਦੇਖੋ ਸ਼ਿਰੀ ਸਾਹਿਬ ਭਾਈ ਉਹ ਦਿਖਾਇ ਨੂੰ ਇਹ ਠਿੱਕ ਤੋਂ ਆਇਆ ਵਾ ਇਹ ਬੰਦਾ ਸ਼ਿਰੀ ਸਾਹਿਬ ਆ ਇਹ दारू ਪੀਤੀ ਹੋਈ ਆ ਬੰਦੇ ਦੀ ਸਕੂਟਰੀ ਖੋਲ ਸਕੂਟਰੀ ਖੋਲ ਸਕੂਟਰੀ ਖੋਲ ਆ ਦੇਖੋ दारू ਪੀਤੀ ਆ ਇਹ ਬੰਦੇ ਦੀ ਤੇ ਇਹ ਬੰਦਾ ਉੱਪਰ ਦੀ ਕਹਿੰਦਾ ਤੁਸੀਂ ਕੀ ਕਰ ਲਓਗੇ ਨਾ ਨਾ ਯਾਰ ਤਰੀਕਾ ਕੋਈ ਪਾਲੀ ਸ੍ਰੀ ਸਭ ਨੇ ਦਾਰੂ ਕਿੱਥੇ ਆ ਆ ਡਿੱਕੀ ਖੋਲ ਮੂਹਰਲੀ ਵੀਰੇ ਦੀ ਉਹ ਬੰਦੇ ਉਹ ਲੈ ਗਿਆ ਪਨੀਰ ਜਾਂਦੇ ਉਹਨਾਂ ਸਟੋਰ ਤੇ ਜਾਣਾ ਸੀ ਰੋਟੀਆਂ ਸੀਗੀਆਂ ਰੋਟੀਆਂ ਜਾ ਜਾ ਸਾਨੂੰ ਕੋਈ ਹੋਰ ਤੁਹਾਪਰ ਤਾਂ ਕੋਈ ਮਤਲਬ ਨਹੀਂ ਜਾਉਂਦਾ ਹੈ ਆ ਦੇਖੋ ਤੁਸੀਂ ਰਾਤ ਕਰੀਬ 9 ਵਜੇ ਪਿੰਡ ਬਰਦਾਲਾ ਵਿਖੇ ਸ਼ਰਾਬ ਦੇ ਠੇਕੇ ਤੇ ਬੈਠੇ ਅਮ੍ਰਿਤਧਾਰ ਸਿੰਘ ਨਾਮਕ ਵਿਅਕਤੀ ਨੂੰ ਕੁਝ ਨਿਹੰਗਾਂ ਨੇ ਕਾਬੂ ਕਰ ਲਿਆ ਤਾਂ ਉੱਥੇ ਹੰਗਾਮਾ ਹੋ ਗਿਆ ਨਿਹੰਗਾ ਵੱਲੋਂ ਕਾਬੂ ਕੀਤੇ ਗਏ ਵਿਅਕਤੀ ਦੀ ਵੀਡੀਓ ਵੀ ਬਣਾਈ ਗਈ ਹੈ ਅਤੇ ਉਸ ਨੂੰ ਬਰਦਾਲਾ ਚੌਕੀ ਪੁਲਿਸ ਕੋਲ ਲੈ ਜਾਇਆ ਗਿਆ ਕਾਬੂ ਕੀਤੇ ਵਿਅਕਤੀ ਨੂੰ ਪੁਲਿਸ ਅਤੇ ਨਿਹੰਗ ਸਿੰਘਾਂ ਵੱਲੋਂ ਸਮਰਾਲਾ ਸਿਵਲ ਹਸਪਤਾਲ ਲੈ ਆਂਦਾ ਗਿਆ ਤੇ ਉਸ ਦਾ ਮੁਲਾਜਾ ਕਰਵਾਇਆ ਗਿਆ ਜਿੱਥੇ ਡਾਕਟਰਾਂ ਵੱਲੋਂ ਵਿਅਕਤੀ ਦੇ ਮੂੰਹੋਂ ਸ਼ਰਾਬ ਦੀ ਬਦਬੂ ਆਉਣ ਦੀ ਪੁਸ਼ਟੀ ਕੀਤੀ ਗਈ ਇਹਨਾਂ ਹੀ ਨਹੀਂ ਕਾਬੂ ਕੀਤੇ ਅਮ੍ਰਿਤਧਾਰੀ ਵਿਅਕਤੀ ਨੂੰ ਨਿਹੰਗਾਂ ਵੱਲੋਂ ਹਸਪਤਾਲ ਦੇ ਬਾਹਰ ਹੀ ਸ਼ਰੀ ਸਾਹਬ ਅਤੇ ਬਾਕੀ ਕਕਰਾਰਾਂ ਨੂੰ ਉਤਾਰਿਆ ਗਿਆ ਅਤੇ ਬਾਅਦ ਦੇ ਵਿੱਚ ਵਿਅਕਤੀ ਨੂੰ ਪੁਲਸ ਦੇ ਹਵਾਲੇ ਵੀ ਕਰ ਦਿੱਤਾ ਬੁਸ਼ਨ ਬੰਸਲ ਕੇ ਆਰਟੀ ਨਿਊਜ਼ ਮੇਰਾ ਨਾਮ ਹਰਪ੍ਰੀਤ ਸਿੰਘ ਖਾਲਸਾ ਪਿੰਡ ਕੁਲੇਵਾਲ ਕਿਨੇ ਕਿ ਤੁਸੀਂ ਕਹਦੇ ਕਿ ਗਿਰਤੀ ਹਮਰਾ ਭਾਰੀ ਸੀ 200 ਰਾਵ ਜਿੰਨੋ ਫੜਿਆ ਜੀ ਮੰਨ ਲਓ ਜਸਤਰਾ ਕਿੱਥੇ ਨਹੀਂ ਘਟਦਾ ਇਹ ਘਟਨਾ ਜੀ ਵਰਧਾਲਾ ਠੇਕੇ ਦੀ ਮੇਰਾ ਰਿਸ਼ਤੇਦਾਰਾ ਮੁੰਡਾ ਤੇ ਉਹ ਉੱਥੇ ਬੈਠਾ ਸੀ ਤੇ ਉਹਨੇ ਦੱਸਿਆ ਮੈਨੂੰ ਫੋਨ ਕਰਕੇ ਵੀ ਏਦਾਂ ਕਰਕੇ ਵੀ ਇੱਕ ਅਮਰਦਾਰੀ ਬੰਦਾ ਇੱਥੇ ਬਟਾ ਸ਼ਰਾਬ ਪੀ ਰਿਆ ਵੀ ਮੈਂ ਉਹਨੂੰ ਰੋਕਿਆ ਤੇ ਮੇਰੇ ਰੋਕਣ ਦੇ ਬਾਵਜੂਦ ਵੀ ਉਹ ਕਹਿੰਦਾ ਵੀ ਮੇਰਾ ਕੋਈ ਪੀਵਗੜ ਲੂਗਾ ਮੈਂ ਤਾਂ ਪੀਣ ਤੋਂ ਘੋਂ ਘੋਂ ਨਾ ਮੈਨੂੰ ਕਹੜੇ ਆਲਾ ਫਿਰ ਅਸੀਂ 10 ਮਿੰਟ ਦੇ ਵਿੱਚ ਵਿੱਚ ਅਸੀਂ ਇੱਥੇ ਪਹੁੰਚ ਗਏ ਪਹੁੰਚ ਕੇ ਜਾ ਕੇ ਫੜ ਲਿਆ ਬੰਦਾ ਉਹ ਕਿੰਨੇ ਜਿਹੇ ਬੰਦ ਚ ਸੀ ਉ ਅਸੀਂ ਦੋ ਜਣੇ ਪਹੁੰਚਾ ਨਹੀਂ ਮੌਕੇ ਤੇ ਜਦੋਂ ਤੁਸੀਂ ਜਿਹੜਾ ਸਾਡੇ ਤੋਂ ਵਿਅਕਤੀ ਮਿਲੇ ਉਹਨੇ ਕਿੰਨੇ ਜਾਣੇ ਸੋ ਉਹਦੇ ਨਾਲ ਦੋ ਜਣੇ ਸੀ ਉਹ ਮੇਰੇ ਹਿਸਾਬ ਨਾਲ ਮੈਨੂੰ ਭਈਏ ਲੱਗੇ ਨਹੀਂ ਜਿਹੜੀ ਸ਼ਰਮ ਦੀ ਹਾਂ ਉਹਨਾਂ ਕੋਲ ਬੋਤਲਾਂ ਵੀ ਸੀ ਦੋ ਉਹਨਾਂ ਕੋਲ ਵੀ ਦੋ ਬੋਤਲਾਂ ਬਣੀਆਂ ਸੀ ਤੇ ਇਹ ਬੰਦੇ ਨੇ ਜਿੱਥੋਂ ਸਾਨੂੰ ਦੱਸਿਆ ਸਾਡੇ ਰਿਸ਼ਤੇਦਾਰ ਨੇ ਇਹਦੇ ਦੋ ਬੋਤਲਾਂ ਸਕੂਟੀ ਦੀ ਡਿੱਗੀ ਚ ਪਾਈਆਂ ਸੀ ਜੋ ਤੌਪੀਸ਼ ਕੀਤੀ ਕੀ ਪਤਾ ਲਗੇ ਕਿੱਥੋਂ ਦਾ ਬੰਦਾ ਹੈ ਕੀ ਨਾਮ ਬਤਾਈ ਇਹ ਨਾਮ ਇਹਦਾ ਜੀ ਹੈਗਾ ਇਹ ਹਰਿਆਣੇ ਵਾਲਾ ਦਾ ਇਥੇ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ ਹੈ। ਸਤਿਅਮ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ। ਨਾਮ ਹਜੇ ਸਾਨੂੰ ਉਹਦਾ ਪਤਾ ਨਹੀਂ ਲੱਗਿਆ ਕਿਉਂਕਿ ਤੋਂ ਤੋਂ ਲਾ ਕੇ ਬੋਲ ਰਿਹਾ। ਪ੍ਰਸ਼ਾਸਨ ਵਾਲਿਆਂ ਨੇ ਆਪਣੇ ਪਰਦਾ ਲਾ ਚੌਕੀ ਵਾਲਿਆਂ ਨੇ ਤਾਂ ਨਾਮ ਐਡਰੈਸ ਲਿਖ ਲਿਆ। ਜਿਵੇਂ ਕਿ ਅਮਰਤਾ ਵੀ। ਇਹੀ ਤਾਂ ਕੰਮ ਨਹੀਂ ਕਰਨਾ ਚਾਹੀਦਾ। ਤੁਸੀਂ ਕੀ ਫਿਰ ਅੱਗੇ ਕਸਤ ਹੋਗੀ ਕੀ ਕਰ ਦੇਗੀ? ਦੇਖੋ ਜੀ ਅਸੀਂ 10-15 ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਅਸੀਂ ਸਾਫ਼ ਲਫ਼ਜ਼ਾਂ ਵਿੱਚ ਕਿਹਾ ਸੀ ਵੀ ਸਾਨੂੰ ਕੋਈ ਵੀ ਬਾਣੇ ਵਾਲਾ ਜਾ ਅਮਰਦਾਰੀ ਮੰਦਾ ਕੋਈ ਵੀ ਸਾਨੂੰ ਗਲਤ ਖਰਚ ਕਰਦਾ ਮਿਲ ਗਿਆ ਕੋਈ ਨਸ਼ਾ ਕਰਦਾ ਮਿਲ ਗਿਆ ਸ਼ਰਾਬੀ ਨਾ ਮਿਲ ਗਿਆ ਸਿੰਘਾ ਵੱਲੋਂ ਜੋ ਕਾਰਵਾਈ ਹੋਣੀ ਉਹ ਅਲੱਗ ਪ੍ਰਸ਼ਾਸਨ ਵੱਲੋਂ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਵਾਵਾਂਗੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਸਾਡੇ ਵੱਲੋਂ ਤਾਂ ਇਹ ਜੀ ਉਹਨੂੰ ਜਿਵੇਂ ਸੀਗਾ ਨਾਰਮਲ ਅਸੀਂ ਲਿਆ ਕੇ ਪ੍ਰਸ਼ਾਸਨ ਦੇ ਹਲਾਤ ਬਿਲਕੁਲ ਉਹ ਕਰਤਾ ਕੋਈ ਚਤਤ ਨਹੀਂ ਕੀਤਾ ਬੰਦੇ ਨੂੰ ਕੀ ਹੁਣ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਆ ਜੀ ਪ੍ਰਸ਼ਾਸਨ ਵਾਲੇ ਜੀ ਉਹਦਾ ਮੁਲਾਜਾ ਕਰਾਉਣ ਆਪਣੇ ਸਿਵਲ ਹਸਪਤਾਲ ਸਮਰਾਲੇ ਲੈ ਕੇ ਆਏ ਨੇ ਜੀ ਤੇ ਹੁਣ ਇਸ ਟਾਈਮ ਉਹਦਾ ਮੁਲਾਜਾ ਹੋ ਰਿਹਾ ਉਡੇ ਪੁਲਿਸ ਅਧਿਕਾਰੀਆਂ ਦੀ ਗੱਲ ਹੋਈ ਆ ਉਹਨਾਂ ਨੇ ਚੀਤੀਆ ਤੁਹਾਨੂੰ ਉਹ ਸਾਡੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ ਉਹ ਕਹਿੰਦੇ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਸੀਂ ਇਹਦੇ ਕਰਾਂਗੇ ਕੀ ਲਾਵੇ ਹੈ ਜੇ ਅਮਰ ਛਕਿਆ ਹੋਇਆ ਜਾਂ ਕੀ ਇਹ ਇਹ ਕਹਿ ਰਿਹਾ ਅਮਰ ਛਕਿਆ ਹੋਇਆ ਪਰ ਇਹ ਇਹ ਅਮਰ ਨੂੰ ਬਦਨਾਮ ਕਰ ਰਹੇ ਨੇ ਜਾਣ ਬੁੱਝ ਕੇ ਠੇਕੇ ਦੇ ਜਾ ਕੇ ਸ਼੍ਰੀ ਸਾਹਿਬ ਆ ਕੇ ਬੈਠਣਾ ਉੱਥੇ ਤੇ ਸਿੱਖਾਂ ਨੂੰ ਬਦਨਾਮ ਕਰਨਾ ਅਸੀਂ ਉਹ ਬੰਦੇ ਨੂੰ ਕਿਹਾ ਵੀ ਤੈਨੂੰ ਵੱਡੀ ਵੱਡੀ ਲੱਤ ਲੱਗੀ ਹੋਈ ਆ ਵੀ ਤੈਨੂੰ ਸ਼ਰਮ ਨਹੀਂ ਆ ਰਹੀ ਤੂੰ ਸ਼੍ਰੀ ਸਭ ਪਾ ਕੇ ਤੇ ਠੀਕੇ ਦੇ ਬੈਠ ਕੇ ਖਰਾਪੀ ਰੇ ਇਹਦੇ ਨਾਲ ਪੂਰੇ ਧਰਮਾਂ ਦੀ ਸਿੱਖ ਧਰਮ ਦੀ ਉਹ ਸਿੱਖ ਧਰਮ ਨੂੰ ਲਾਜ ਲੱਗ ਰਹੀ ਸਾਡੀ ਕੀ ਇੱਜ਼ਤ ਰਹਿੰਦੀ ਐ ਲੋਕਾਂ ਦੇ ਸਾਹਮਣੇ ਮੈਂ ਤਾਂ ਮੰਨ ਰਿਹਾ ਸ਼ਕੇ ਆਂਦਾ ਸਹੀ ਗੱਲ ਕਹੀ ਜਾਂਦੀ ਐ ਕਿ ਤੁਸੀਂ ਅਸੀਂ ਨਹੀਂ ਕਰਦਾ ਹਾਂ ਸਾਨੂੰ ਜਦੋਂ ਪੰਜ ਪਿਆਰੇ ਸਾਨੂੰ ਇਹ ਚੀਜ਼ਾਂ ਸਾਨੂੰ ਉਹ ਵਰਜਦੇ ਨੇ ਸ਼ਰਾਬ ਦਾ ਸੇਵਨ ਸਾਡਾ ਬਜਰ ਕਰੈਤਾਂ ਦੇ ਵਿੱਚ ਆਉਂਦਾ ਜਿਹੜੀ ਬਜਰ ਕਰੈਤੇ ਸਭ ਤੋਂ ਪਹਿਲ ਸ਼ਰਾਬ ਦਾ ਸ਼ਰਾਬ ਦਾ ਆਉਂਦਾ ਮਰਨੇ ਚੀਕ ਤੋਂ ਸਾਨੂੰ ਰੋਕੇ ਆ ਪਰ ਇਹ ਲੋਕ ਜਿਹੜੇ ਬਦਨਾਮ ਕਰਨੇ ਵਾਲੇ ਨੇ ਸਿੱਖ ਕੌਮ ਨੂੰ ਸਿੱਖ ਧਰਮ ਨੂੰ ਤੇ ਇਹ ਜਿਹੇ ਲੋਕਾਂ ਦੇ ਜੋਨੀ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਹੈ ਨਾ ਤੇ ਕੀ ਕੀ ਗੱਲ ਉਹਦੇ ਬੁਲਕੀ ਕਾਰਵਾਈ ਕੀਤੀ ਜੀ ਉਹ ਕਹਾਂਗੇ ਕੀ ਕਹਿਣਾ ਮੈਸੇਜ ਜੀ ਨਹੀਂ ਸਾਡਾ ਮੈਸੇਜ ਇਹੀ ਹੈ ਵੀ ਚਲੋ ਬਿਰਧ ਸੀ ਬਜ਼ੁਰਗ ਸੀ ਬੰਦਾ ਪਰ ਸਾਨੂੰ ਕੋਈ ਅੱਗੇ ਤੋਂ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰਨੀ ਅਸੀਂ ਆਪਣੀ ਕਾਰਵਾਈ ਕਰਕੇ ਅਸੀਂ ਫਿਰ ਪ੍ਰਸ਼ਾਸਨ ਕੋ ਫੜਾਵਾਂਗੇ ਬੰਦੇ ਨੂੰ ਇਹ ਇਹਦੀ ਉਮਰ ਲੱਗਦੀ ਆ 60 65 ਸਾਲ ਤੋਂ ਉੱਪਰ ਵੱਧ ਸੀ ਬਜ਼ੁਰਗ ਕਰਕੇ ਸੀ ਚਲੋ ਇਹਦੇ ਦਾੜੇ ਕਰਕੇ ਜਿੱਤੇ ਦਾੜੇ ਕਰਕੇ ਸੀ ਵੀ ਛੱਡੇ ਆ ਪੜ੍ਹ ਪ੍ਰਸ਼ਾਸਨ ਦੇ ਫੁਰਦ ਕਰਦਾ ਬੰਦਾ ਗਾਹਾਂ ਨੂੰ ਸਾਨੂੰ ਕੋਈ ਆਜਾ ਕੋਈ ਅਣਗਹਿਲੀ ਕਰਦਾ ਬੰਦਾ ਮਿਲ ਗਿਆ ਪਹਿਲਾਂ ਅਸੀਂ ਆਪ ਗੋਡਾਂ ਦੇ ਨੂੰ ਮੌਕੇ ਤੇ ਵੀਡੀਓ ਵੀ ਬਣਾਈ ਜਾਂ ਤੁਸੀਂ ਹਾਂਜੀ ਹਾਂ ਵੀਡੀਓ ਬਣਾਈ ਆ ਮੌਕੇ ਦੀ ਸਾਰੀ ਵੀਡੀਓ ਬਣਾਈ ਆ ਉੱਥੇ ਜੀ ਬਾਈ ਬੋਲੋ ਦੱਸੋ ਜਵਾਬ ਦੇ ਬਾਈ ਜਵਾਬ ਦੱਸੋ ਗਲਤੀ ਹੋ ਗਈ ਕਿਤਾਬ ਤੁਸੀਂ ਦੇਖੋ ਅਮਰਤਾਰੀ ਹੋ ਕੇ ਮਰਿਆਦਾ ਹੁੰਦੀ ਆ ਤੁਸੀਂ ਮਰਿਆਦਾ ਭੰਗ ਕੀਤੀ ਕੀ ਕਹਿਣਾ ਚਾਹੁੰਦੇ ਹੋ ਮਾਫੀ ਇਹ ਸ਼ਰਾਬ ਸ਼ੋਭਾ ਦਿੰਦੀ ਹੈ ਨਹੀਂ

ਉੱਪਰ ਲੈ ਕੇ ਆਇਆ ਹੈ ਤੇ ਇਹ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਲੈ ਕੇ ਆਇਆ ਸੀ ਇਹਦੇ ਜਿਹੜੇ স্মੈਲ ਸੀਗੀ ਉਹ ਕਿ ਪ੍ਰੈਸਿਵ ਆ ਰਹੀ ਸੀ ਬਾਕੀ ਇਹ ਜਿਹੜੇ ਬਲੱਡ ਸੈਂਪਲ ਲਏ ਆ ਉਹ ਅਲਕੋਹਲ ਦੀ ਪਰਸੈਂਟੇਜ ਵਾਸਤੇ ਭੇਜਾਂਗੇ ਜਿਹੜਾ ਲੈਬ ਟਰੀ ਵਿੱਚ ਉਸ ਵਕਤਾਂ ਲੰਘਾ ਤੋਂ ਪ੍ਰਭਾਵ ਤੁਸਰਾ ਦਿੰਦੀ ਹੈ ਉਹ ਕਿ ਜਿਹੜੀ ਅੰਦਾਜ਼ স্মੈਲ ਆ ਰਹੀ ਸੀ ਉਹਦੇ ਹਿਸਾਬ ਨਾਲ ਇਹ ਸਪੀਸ ਜਿਹੜੀ ਸੀ 1.3 ਉਹ ਹਿਸਾਬ ਨਾਲ ਫਾਈਨਲ ਰਿਪੋਰਟ ਕਰ ਨੂੰ ਹਾਂਜੀ ਇਹ ਫਾਈਨਲ ਰਿਪੋਰਟ ਬਦੋਂ ਮਿਲੂ ਉਹ ਜਦੋਂ ਐਫਆਈਆਰ ਨੂੰ ਲਈ ਦੋਗੇ ਤਾਂ ਫਿਰ ਉਹਦੇ ਨਾਲ ਹੀ ਪੁਲਿਸ ਨੂੰ ਹੈਂਡਓਵਰ ਕਰ ਦਾਂਗੇ ਸੈਂਪਲ